ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਪ੍ਰਚਾਰ ਕੇਂਦਰ ਚੁੱਪ ਕੀਤੀ ਦੇ ਵੱਲੋਂ ਜੋ ਕਿ ਜੂਨ ਦੀਆਂ ਛੁੱਟੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਪਿਛਲੇ 1 ਜੂਨ ਤੋਂ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਬੱਚਿਆਂ ਦੇ ਗੁਰਮਤਿ ਕੈਂਪ ਲਗਾਏ ਜਾ ਰਹੇ ਨੇ। ਸੋ ਗੁਰਮਤਿ ਪ੍ਰਚਾਰ ਕੇਂਦਰ ਚੁੱਪ ਕੀਤੀ ਦੇ ਵੱਲੋਂ 12 ਜੂਨ ਤੋਂ ਪਿੰਡ ਮੱਲੇਆਣਾ ਵਿਖੇ ਗੁਰਮਤਿ ਕੈਂਪ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਵਿੱਚ ਅੱਜ ਬੱਚਿਆਂ ਦਾ ਜੋ ਗੁਰਮਤਿ ਦਾ ਪੇਪਰ ਹੋ ਰਿਹਾ। ਸੋ ਕੱਲ੍ਹ ਨੂੰ ਬੱਚਿਆਂ ਦੇ ਗੁਰਮਤਿ ਕੈਂਪ ਦੀ ਸਮਾਪਤੀ ਹੈ। ਜਿੰਨੇ ਵੀ ਬੱਚਿਆਂ ਨੇ ਇਸ ਗੁਰਮਤਿ ਕੈਂਪ ਵਿੱਚ ਹਿੱਸਾ ਲਿਆ ਹੈ, ਕੱਲ੍ਹ ਨੂੰ ਸਾਰੇ ਹੀ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਵਿਖੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਏਗਾ। ਸੋ ਅੱਜ ਨਾ ਸਮੇਂ ਦੀ ਬੜੀ ਲੋੜ ਹੈ ਸਾਨੂੰ। ਜੇ ਅਸੀਂ ਆਪਣੀ ਪਨੀਰੀ ਨੂੰ ਸਾਂਭਾਂਗੇ, ਅਸੀਂ ਆਉਣ ਵਾਲਾ ਭਵਿੱਖ ਜੇ ਬਚਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਇੱਦਾਂ ਦੇ ਉਪਰਾਲੇ ਆਪਣੇ ਪਿੰਡਾਂ ਵਿੱਚ, ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਸਾਨੂੰ ਕਰਨੇ ਪੈਣਗੇ, ਤਾਂ ਕਿ ਜੇ ਇੱਦਾਂ ਦੇ ਉਪਰਾਲੇ ਅਸੀਂ ਆਪਣੇ ਗੁਰੂ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕਰਾਂਗੇ, ਤਾਂ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜਿਹੜੇ ਉਹ ਗੁਰਬਾਣੀ ਦੇ ਇਤਿਹਾਸ ਦੇ ਲੜ ਲੱਗ ਸਕਣਗੇ। ਸੋ ਬੱਚਿਆਂ ਨੇ ਬੜੇ ਉਤਸ਼ਾਹ ਦੇ ਨਾਲ ਕਾਫੀ ਦਿਨ ਹਾਜ਼ਰੀ ਭਰੀ ਹੈ, ਵੱਡੀ ਗਿਣਤੀ ਵਿੱਚ ਤੁਸੀਂ ਵੇਖ ਸਕਦੇ ਹੋ। ਇਹ ਇਕੱਲੇ ਇੱਕ ਪਿੰਡ ਦੇ ਬੱਚੇ ਨੇ ਤੇ ਇਹ ਗੁਰਮਤਿ ਕੈਂਪ ਲਵਾਉਣ ਦੇ ਵਿੱਚ ਪਿੰਡ ਮੱਲੇਆਣਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, NRI ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ, ਤਾਂ ਕਿ ਸਾਡੇ ਗੁਰੂ ਘਰ ਤਾਂ ਹਮੇਸ਼ਾ ਲਈ ਬਹੁਤ ਸੋਹਣੇ ਬਣੇ ਨੇ, ਪਰ ਸਾਨੂੰ ਅੱਜ ਸਮੇਂ ਦੀ ਲੋੜ ਹੈ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਆਪਣੀ ਪਨੀਰੀ ਸਾਂਭਣ ਦੀ ਲੋੜ ਹੈ। ਜੇ ਪਨੀਰੀ ਸਾਂਭਾਂਗੇ, ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਬਾਰੇ, ਇਤਿਹਾਸ ਤੋਂ ਜਾਣੂ ਕਰਵਾਵਾਂਗੇ, ਤਾਂ ਹੀ ਆਉਣ ਵਾਲੇ ਬੱਚੇ, ਸਾਡੇ ਆਉਣ ਵਾਲੇ ਸਮੇਂ ਜਿਹੜੇ ਬੱਚੇ ਨੇ, ਉਹ ਗੁਰੂ ਸਾਹਿਬ ਦੇ ਲੜ ਜਿਹੜੇ ਉਹ ਲੱਗ ਸਕਣਗੇ। ਤੇ ਇਹ ਉਪਰਾਲੇ ਜਿਹੜੇ ਆ ਗੁਰਮਤਿ ਪ੍ਰਚਾਰ ਕੇਂਦਰ ਚੁੱਪ ਕੀਤੀ ਦੇ ਵੱਲੋਂ ਪਿਛਲੇ 1 ਜੂਨ ਤੋਂ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਗੁਰਦੁਆਰਾ ਸਾਹਿਬਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਨਾਲ ਗੱਲਬਾਤ ਕਰਕੇ ਗੁਰੂ ਘਰਾਂ ਦੇ ਵਿੱਚ ਜੋ ਗੁਰਮਤਿ ਕੈਂਪ ਲਗਾਏ ਜਾ ਰਹੇ ਨੇ, ਜਿਵੇਂ ਪਿੰਡ ਬੁੱਧ ਸਿੰਘ ਵਾਲਾ, ਮੱਲੀਆਂ ਵਾਲਾ, ਚੁੱਪ ਕੀਤੀ, ਸੰਧੂਆਂ ਵਾਲਾ, ਉਸ ਤੋਂ ਬਾਅਦ ਪਿੰਡ ਕੰਡਿਆਲ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਹੁਣ ਤੱਕ ਜਿਹੜਾ ਉਹ ਬੱਚਿਆਂ ਦਾ ਗੁਰਮਤਿ ਕੈਂਪ ਲੱਗ ਚੁੱਕਾ ਹੈ, ਜਿਹਦੇ ਵਿੱਚ ਤਕਰੀਬਨ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ 450, 500 ਦੇ ਕਰੀਬ ਬੱਚਿਆਂ ਨੇ ਜੋ ਹਿੱਸਾ ਲਿਆ ਹੈ। ਸੋ ਇਹ ਸਾਰਾ ਜਿਹੜਾ ਉਪਰਾਲਾ ਹੈ ਗੁਰਮਤਿ ਪ੍ਰਚਾਰ ਕੇਂਦਰ ਚੁੱਪ ਕੀਤੀ ਦੇ NRI ਵੀਰਾਂ ਦੇ ਵੱਲੋਂ, ਜੋ ਸਾਨੂੰ ਵਿਦੇਸ਼ਾਂ 'ਚ ਬਹਿ ਕੇ ਸਪੋਰਟ ਕਰਦੇ ਨੇ, ਤੇ ਗੁਰਮਤਿ ਪ੍ਰਚਾਰ ਕੇਂਦਰ ਚੁੱਪ ਕੀਤੀ ਨੂੰ ਜੋ ਪਿੰਡ ਦੀ ਗ੍ਰਾਮ ਪੰਚਾਇਤ ਹੈ ਨਗਰ ਚੁੱਪ ਕੀਤੀ ਦੀ, ਉਹ ਬਹੁਤ ਵੱਡਾ ਸਾਨੂੰ ਸਹਿਯੋਗ ਦਿੰਦੇ ਨੇ ਤੇ ਹਰ ਵੇਲੇ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ, ਤਾਂ ਕਿ ਉਹਨਾਂ ਵੀਰਾਂ ਦੀ ਇੱਕ ਸੋਚ ਹੈ ਵੀ ਆਉਣ ਵਾਲੇ ਸਮੇਂ 'ਚ ਸਾਡਾ ਭਵਿੱਖ, ਸਾਡੇ ਬੱਚੇ ਜਿਹੜੇ ਹੈ ਉਹ ਚੰਗੇ ਰਾਹ 'ਤੇ ਤੁਰ ਸਕਣ, ਤੇ ਇਹ ਉਪਰਾਲੇ ਸਾਨੂੰ ਹਰ ਪਿੰਡ ਦੇ ਵਿੱਚ ਕਰਨ ਦੀ ਲੋੜ ਹੈ।
ਅਸੀਂ ਆਪਣੇ ਮੀਡੀਆ ਦੇ ਰਾਹੀਂ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਕੋਈ ਵੀਰ ਇੱਦਾਂ ਪਿੰਡਾਂ ਦੇ ਵਿੱਚ ਜਾ ਕੇ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਗੁਰਮਤਿ ਪ੍ਰਚਾਰ ਕਰਨ ਦੀ ਸਾਨੂੰ ਲੋੜ ਹੈ, ਵੀਰਾਂ ਨੂੰ ਉਪਰਾਲੇ ਕਰਨ ਦੀ ਲੋੜ ਹੈ। ਜੇ ਅਸੀਂ ਬੱਚਿਆਂ ਤੱਕ ਪਹੁੰਚ ਕਰਾਂਗੇ, ਕਿਉਂਕਿ ਬੱਚਿਆਂ ਦੇ ਅੰਦਰ ਬੜਾ ਉਤਸ਼ਾਹ ਹੈ, ਬੱਚੇ ਬੜੀ ਧਿਆਨ ਦੇ ਨਾਲ ਗੁਰੂ ਦੀ ਗੱਲ ਸੁਣਦੇ ਨੇ ਤੇ ਆਉਣ ਵਾਲੇ ਸਮੇਂ 'ਚ ਸਾਡਾ ਭਵਿੱਖ ਜਿਹੜਾ ਉਹ ਚੰਗਾ ਉਜਲਾ ਬਣ ਸਕਦਾ ਹੈ ਜੇ ਉਪਰਾਲੇ ਕਰਾਂਗੇ। ਮੱਲੇਆਣਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਮੇਰੇ ਸਤਿਕਾਰਯੋਗ ਵੀਰ ਭੁਪਿੰਦਰ ਸਿੰਘ ਜੀ ਬੁਰਜ ਦੁੰਨੇ ਤੋਂ, ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।